ਦੇਖੋ, ਅਕਾਲੀ ਦਲ ਦਾ ਇੱਕ ਲੀਡਰ ਹੈ ਜਿਹੜਾ ਬਹੁਤ ਬੜਬੋਲਾ, virsa singh valtoha। Virsa singh valtoha Vidhan Sabha ਦੇ ਵਿੱਚ ਔਨ ਰਿਕਾਰਡ ਇਹ ਕਹਿ ਰਿਹਾ ਕਿ ਮੈਂ ਅੱਤਵਾਦੀ ਸੀ, ਅੱਤਵਾਦੀ ਹਾਂ ਤੇ ਅੱਤਵਾਦੀ ਰਹਾਂਗਾ, ਕਿ ਮੈਂ ਅੱਤਵਾਦੀ ਸੀ, ਅੱਤਵਾਦੀ ਹਾਂ ਤੇ ਅੱਤਵਾਦੀ ਰਹਾਂਗਾ। ਇਹ ਇਕੱਲਾ ਨਹੀਂ virsa singh valtoha, ਇਸ ਤੋਂ ਪਹਿਲਾਂ ਇੱਕ ਏਐਸਆਈ ਜਿਹੜਾ ਆਪਣੀ ਧੀ ਦੀ ਇੱਜ਼ਤ ਬਚਾਉਂਦਾ, ਸ਼ਰੇਆਮ ਬਾਜ਼ਾਰ ਦੇ ਵਿੱਚ ਹਿੱਕ ਦੇ ਉੱਤੇ ਪੈਰ ਰੱਖ ਕੇ ਗੋਲੀਆਂ ਮਾਰ ਕੇ ਬਿਕਰਮਜੀਤ ਮਜੀਠੀਆ ਜਿੰਦਾਬਾਦ ਦੇ ਨਾਅਰੇ ਲਾ ਕੇ ਉਹਨੂੰ ਕਤਲ ਕੀਤਾ ਗਿਆ ਸੀ।
virsa singh valtoha ਦੇ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਤੇ ਤਿੱਖਾ ਨਿਸ਼ਾਨਾ ਸਾਧਿਆ। ਉਹਨਾਂ ਆਖਿਆ ਕਿ ਅਕਾਲੀ ਦਲ ਦਾ ਅਪਰਾਧੀਕਰਨ ਹੋ ਚੁੱਕਿਆ, ਜਿੰਨੇ ਵੀ ਅਪਰਾਧੀ ਹਨ ਉਹ ਅਕਾਲੀ ਦਲ ਵਿੱਚ ਹਨ। ਇਸ ਮੌਕੇ ਉਹਨਾਂ ਨੇ ਅਕਾਲੀ ਆਗੂਆਂ ਨਾਲ ਜੁੜੇ ਕਈ ਪੁਰਾਣੇ ਮਾਮਲਿਆਂ ਦਾ ਵੀ ਜ਼ਿਕਰ ਕੀਤਾ।
ਦੇ ਲੀਡਰ ਰਹੇ ਨੇ ਤੇ ਐਮਐਲਏ ਵੀ ਜਿੱਤੇ ਨੇ ਤੇ ਉਸ ਟਾਈਮ ਉਹ ਭਗੌੜੇ ਵੀ ਰਹੇ ਨੇ। ਇੱਕ ਅਖਬਾਰ ਨੇ ਨਿਊਜ਼ ਵੀ ਚੱਕੀ ਸੀ ਕਿ ਅੱਜ ਹੁਣ ਉਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੀ?
ਦੇਖੋ, ਅਕਾਲੀ ਦਲ ਦਾ ਇੱਕ ਲੀਡਰ ਹੈ ਜਿਹੜਾ ਬਹੁਤ ਬੜਬੋਲਾ ਔਰ ਟੀਵੀ ਤੇ ਬਹਿ ਕੇ ਦੂਜੀਆਂ ਪਾਰਟੀਆਂ ਨੂੰ ਬਹੁਤ ਮੰਦੀ ਸ਼ਬਦਾਵਲੀ ਦੇ ਵਿੱਚ ਨਿਖੇਧੀ ਕਰਦਾ ਹੈ, ਬੋਲਦਾ, ਉਹਨਾਂ ਨੂੰ ਭੰਡਦਾ ਹੈ, virsa singh valtoha, ਜਿਹੜਾ ਵਿਧਾਨ ਸਭਾ ਦੇ ਵਿੱਚ ਔਨ ਰਿਕਾਰਡ ਇਹ ਕਹਿ ਰਿਹਾ ਕਿ ਮੈਂ ਅੱਤਵਾਦੀ ਸੀ, ਅੱਤਵਾਦੀ ਹਾਂ ਤੇ ਅੱਤਵਾਦੀ ਰਹਾਂਗਾ। ਪਰ ਬਾਦਲ ਸਾਹਿਬ ਨੇ ਕਦੇ ਵੀ ਉਹਦਾ ਟਰੈਕ ਰਿਕਾਰਡ ਚੈੱਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਜਾਂ ਫਿਰ ਜੇ ਪਤਾ ਸੀ ਤਾਂ ਅੱਖਾਂ ਬੰਦ ਕਰ ਲਈਆਂ। ਛੱਤੀ ਸਾਲਾਂ ਬਾਅਦ ਡਾਕਟਰ ਸੁਦਰਸ਼ਨ ਕੁਮਾਰ ਤ੍ਰੇਹਨ ਦੇ ਕਤਲ ਦੇ ਸਿਲਸਿਲੇ 'ਚ ਉਹਨਾਂ ਦੇ ਵਿਰੁੱਧ ਚਲਾਨ ਪੇਸ਼ ਹੋਇਆ, ਛੱਤੀ ਸਾਲਾਂ ਬਾਅਦ। ਉਹ ਤੋਂ ਬਾਅਦ ਉਹ ਇਲੈਕਸ਼ਨਾਂ ਵੀ ਲੜਦੇ ਰਹੇ, ਉਹ ਆਪਣੇ ਪਾਸਪੋਰਟ ਵਗੈਰਾ ਵੀ ਰੀਨਿਊ ਕਰਾਉਂਦੇ ਰਹੇ, ਤੇ ਹੁਣ ਤਾਂ ਅਦਾਲਤ ਨੇ ਉਹਨਾਂ ਨੂੰ ਤਲਬ ਕਰ ਲਿਆ। ਮੈਂ ਪੁੱਛਣਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਚਿਆ ਖੁਚਿਆ ਉਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਕਿ ਇਹਦੇ ਬਾਰੇ ਤੁਸੀਂ ਹੁਣ ਕੀ ਕਹਿਣਾ ਚਾਹੋਗੇ? ਜਾਂ ਤਾਂ ਤੁਸੀਂ ਉਹਨਾਂ ਨੂੰ ਪਾਰਟੀ ਚੋਂ ਕੱਢੋ ਜਾਂ ਉਹ ਆਪ ਅਸਤੀਫਾ ਦੇਣ। ਸ਼੍ਰੋਮਣੀ ਅਕਾਲੀ ਦਲ ਦਾ ਅਪਰਾਧੀਕਰਨ ਹੋ ਚੁੱਕਿਆ। ਇਹ ਇਕੱਲਾ ਨਹੀਂ virsa singh valtoha, ਇਸ ਤੋਂ ਪਹਿਲਾਂ ਇੱਕ ਏਐਸਆਈ ਜਿਹੜਾ ਆਪਣੀ ਧੀ ਦੀ ਇੱਜ਼ਤ ਬਚਾਉਂਦਾ, ਸ਼ਰੇਆਮ ਬਾਜ਼ਾਰ ਦੇ ਵਿੱਚ ਹਿੱਕ ਦੇ ਉੱਤੇ ਪੈਰ ਰੱਖ ਕੇ ਗੋਲੀਆਂ ਮਾਰ ਕੇ ਬਿਕਰਮਜੀਤ ਮਜੀਠੀਆ ਜਿੰਦਾਬਾਦ ਦੇ ਨਾਅਰੇ ਲਾ ਕੇ ਉਹਨੂੰ ਕਤਲ ਕੀਤਾ ਗਿਆ ਸੀ। ਉਹਦੀ ਹਜੇ ਤੱਕ ਅਕਾਲੀ ਦਲ ਨੇ ਨਿਖੇਧੀ ਨਹੀਂ ਕੀਤੀ। ਉਹ ਵੀ ਅਕਾਲੀ ਦਲ ਦਾ ਬੰਦਾ ਸੀ। ਨਿਸ਼ਾਨ ਸਿੰਘ ਜਿਹੜਾ ਫਰੀਦਕੋਟ ਦਾ ਸੀ, ਜਿਹੜਾ ਇੱਕ ਕੁੜੀ ਨੂੰ ਭਜਾ ਕੇ ਲੈ ਗਿਆ ਸੀ, ਉਹਦਾ ਟਰੈਕ ਰਿਕਾਰਡ ਵੀ ਜਿਹੜਾ ਉਹ ਅਪਰਾਧੀ ਸੀ, ਉਹ ਵੀ ਸੁਖਬੀਰ ਬਾਦਲ ਦੇ ਨਾਲ ਉਹਦੀਆਂ ਫੋਟੋਆਂ ਸੀ। ਸੋ ਅਕਾਲੀ ਦਲ ਜਿਹੜਾ ਕਦੇ ਕੁਰਬਾਨੀਆਂ ਦੀ ਤੇ ਮੋਰਚੇ ਲਾਉਣ ਵਾਲਿਆਂ ਦੀ ਜਮਾਤ ਹੁੰਦਾ ਸੀ, ਅੱਜ ਉਹ ਕ੍ਰਿਮੀਨਲਾਂ ਦੀ ਜਮਾਤ ਬਣ ਗਿਆ। ਅੱਜ ਅਪਰਾਧੀ ਜਿਹੜੇ ਨੇ ਜਿੰਨੇ ਨੇ ਉਹ ਇਹਨਾਂ ਕੋਲੋਂ ਨਿਕਲ ਰਹੇ ਨੇ। ਜਿੰਨੇ ਡਰੱਗ ਸਮਗਲਰ ਨੇ, ਜਿੰਨੇ ਕੋਈ ਦਸ ਨੰਬਰੀਏ ਨੇ, ਉਹ ਸਾਰੇ ਇਹਨਾਂ ਕੋਲੇ ਨੇ। ਸੁੱਚਾ ਸਿੰਘ ਲੰਗਾਹ ਦਸ ਨੰਬਰੀਆ ਸੀ, ਔਰ ਰਿਕਾਰਡ ਤੇ ਇਹ ਕਿ ਉਹਦੇ ਉਹਦੇ ਪੋਸਟਰ, ਉਹਦੇ ਬੈਨਰ ਲੱਗੇ ਹੋਏ ਸੀਗੇ ਥਾਣਿਆਂ ਦੇ ਵਿੱਚ ਕਿ ਦਸ ਨੰਬਰੀ ਹੈ। ਉਹ ਵੀ ਇਹਨਾਂ ਦੀ ਪਾਰਟੀ ਦੇ ਵਿੱਚ ਲੀਡਰ ਹੈ ਤੇ ਉਹਨਾਂ ਨੇ ਧਰਮ ਦੀ ਸਭ ਤੋਂ ਵੱਡੀ ਸੰਸਥਾ ਸ਼੍ਰੋਮਣੀ ਕਮੇਟੀ ਦਾ ਉਹਨੂੰ ਮੈਂਬਰ ਬਣਵਾਇਆ, ਪ੍ਰਚਾਰਕ ਬਣਾਇਆ। ਸੋ virsa singh valtoha ਦੂਜਿਆਂ ਦੇ ਵਿੱਚ ਨੁਕਸ ਕੱਢਣ ਵਾਲਾ ਅੱਜ ਆਪ ਜਵਾਬ ਦੇਵੇ ਕਿ ਹੁਣ ਕੀ ਕਰਨਗੇ ਉਹ। ਹੁਣ ਤਾਂ ਅਦਾਲਤ ਨੇ ਤਲਬ ਕਰ ਲਿਆ ਉਹਨਾਂ ਨੂੰ ਛੱਤੀ ਸਾਲਾਂ ਬਾਅਦ। ਇਹਦਾ ਮਤਲਬ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਅਕਾਲੀ ਦਲ ਜਿਹੜਾ ਉਹ ਇਹਨਾਂ ਨੂੰ ਸ਼ਹਿ ਦਿੰਦਾ। ਤੇ ਇੱਕ ਪਾਸੇ ਤਾਂ ਇਹ ਕਹਿੰਦੇ ਨੇ ਕਿ ਅਕਾਲ ਜਦੋਂ ਬਰਗਾੜੀ ਦੇ ਵਿੱਚ ਮੋਰਚਾ ਲੱਗਿਆ ਜਾਂ ਜਦੋਂ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਰਾਂ 'ਚ ਲੜ ਰਹੀ ਸੀ ਤਾਂ ਪ੍ਰਕਾਸ਼ ਸਿੰਘ ਬਾਦਲ ਤੇ ਅਕਾਲੀ ਦਲ ਕਹਿ ਰਹੇ ਸੀ ਕਿ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਖਰਾਬ ਹੋ ਜਾਊਗੀ, ਆਪਸੀ ਭਾਈਚਾਰਾ ਖਰਾਬ ਹੋ ਜਾਊਗਾ। ਦੂਜੇ ਪਾਸੇ ਡਾਕਟਰ ਸੁਦਰਸ਼ਨ ਕੁਮਾਰ ਤ੍ਰੇਹਨ, ਜਿਹੜੇ ਕਿ ਮੰਨੇ ਪ੍ਰਮੰਨੇ ਡਾਕਟਰ ਸੀ ਉੱਥੇ ਉਸ ਇਲਾਕੇ ਦੇ, ਉਹਨਾਂ ਦੇ ਜਿਹੜੇ ਕਤਲ ਹੋਇਆ, ਕਤਲ ਤੋਂ ਬਾਅਦ ਜਿਹੜੇ ਦੋ ਬੰਦੇ ਫੜੇ ਗਏ ਉਹਨਾਂ ਨੇ ਵਿਰਸਾ ਸਿੰਘ ਵਲਟੋਹੇ ਦਾ ਨਾਂ ਲਿਆ। ਮੈਂ ਤਾਂ ਕਹਿੰਦਾ ਕਿ ਮਾਨਯੋਗ ਅਦਾਲਤ ਨੇ ਛੱਤੀ ਸਾਲਾਂ ਬਾਅਦ ਇਹ ਕੀਤਾ, ਸਵਾਗਤ ਕਰਾਂਗੇ, ਪਰ ਛੱਤੀ ਸਾਲ ਲੁਕੋਇਆ ਕਿਉਂ ਗਿਆ ਇਹ? ਕਿਤੇ ਨਾ ਕਿਤੇ ਰਾਜਨੀਤਿਕ ਸ਼ਹਿ ਮਿਲਦੀ ਹੈ ਇਹਨਾਂ ਲੋਕਾਂ ਨੂੰ। ਤੇ virsa singh valtoha ਜੀ ਨੂੰ ਮਾਝੇ ਦਾ ਜਰਨੈਲ, ਪਤਾ ਨਹੀਂ ਹੋਰ ਕਿਹੜੇ ਕਿਹੜੀਆਂ ਉਪਾਧੀਆਂ ਦਿੰਦੇ ਸੀ। ਮੈਂ ਚਾਹੁੰਦਾ ਕਿ ਅਕਾਲੀ ਦਲ ਉਹਨੂੰ ਇਮੀਡੀਏਟਲੀ ਪਾਰਟੀ ਦੇ ਵਿੱਚੋਂ ਕੱਢੇ ਤੇ ਉਹਨਾਂ ਦਾ ਉਹਨਾਂ ਨੂੰ ਜਿਹੜਾ ਉਹਨਾਂ ਦੀ ਜਿਹੜੀ ਜਾਂਚ ਹੈ ਔਰ ਜਿਹੜੀ ਜਿਹੜੀ ਉਹਨਾਂ ਦੀ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ। ਔਰ ਕਿਉਂਕਿ ਪੰਜਾਬ ਦੀ ਸਰਕਾਰ ਤੋਂ ਮੈਂ ਜਾਂਚ ਦੀ ਮੰਗ ਕਰੂੰਗਾ, ਉਹ ਤਾਂ ਕਰਦੇ ਨਹੀਂ, ਉਹ ਤਾਂ ਪਹਿਲਾਂ ਮਜੀਠੀਆ ਵਾਲਾ ਵੀ ਕੇਸ ਜਿਹੜਾ ਉਹ ਨੂਰਾ ਕੁਸ਼ਤੀ ਖੇਡੀ ਜਾਂਦੇ ਆ। ਸੀਬੀਆਈ ਤੋਂ ਜਾਂਚ ਦੀ ਮੰਗ ਕਰਦਾ ਕਿ ਕਿਵੇਂ ਇੱਕ ਫਿਰਕੇ ਦੇ ਲੋਕਾਂ ਨੂੰ ਟਾਰਗੇਟ ਕੀਤਾ ਗਿਆ ਤੇ ਬਾਅਦ ਦੇ ਵਿੱਚ ਉਹ ਐਮਐਲਏ ਬਣ ਕੇ, ਮੰਤਰੀ ਬਣ ਕੇ ਅੱਜ ਵੀ ਲੋਕਾਂ ਨੂੰ ਧਮਕਾਉਂਦੇ ਨੇ। ਉਹ ਉਹ ਅੱਜ ਵੀ ਧਮਕਾਉਂਦੇ ਨੇ ਲੋਕਾਂ ਨੂੰ। ਸੁਖਬੀਰ ਬਾਦਲ ਜੀ ਨੇ ਹਰ ਰੋਜ਼ ਜਿਹੜਾ ਉਹ ਭਾਸ਼ਣ ਦਿੰਦੇ ਨੇ ਕਿ ਮੈਂ ਡਾਇਰੀ ਲਾ ਰੱਖੀ ਇੱਕ, ਜਿਹੜੇ ਪੁਲਿਸ ਅਫਸਰ ਝੂਠੇ ਪਰਚੇ ਬਣਾਉਂਦੇ ਆ ਸਾਡੇ ਵਰਕਰਾਂ ਤੇ ਉਹਨਾਂ ਦਾ ਹਿਸਾਬ ਕਰਾਂਗੇ। ਇੱਕ ਡਾਇਰੀ ਸੁਖਬੀਰ ਬਾਦਲ ਜੀ ਇਸ ਗੱਲ ਵਾਸਤੇ ਵੀ ਲਾ ਲਓ ਕਿ ਅਕਾਲੀ ਦਲ ਦੇ ਵਿੱਚ ਕਿੰਨੇ ਕੁ ਅਪਰਾਧੀ ਨੇ, ਕਿੰਨੇ ਕੁ ਕਾਤਲ ਨੇ, ਕਿੰਨੇ ਕੁ ਬਲਾਤਕਾਰੀ ਨੇ, ਕਿੰਨੇ ਕੁ ਸਮਗਲਰ ਨੇ, ਇਸ ਗੱਲ ਕਿੰਨੇ ਕੁ ਦਸ ਨੰਬਰੀਏ ਨੇ, ਇਸ ਗੱਲ ਵਾਸਤੇ ਵੀ ਇੱਕ ਡਾਇਰੀ ਲਾ ਲਓ। ਸ਼ਾਇਦ ਇਹ ਡਾਇਰੀ ਛੇਤੀ ਭਰ ਜੂਗੀ, ਸ਼ਾਇਦ ਇਹ ਡਾਇਰੀ ਪਹਿਲਾਂ ਭਰ ਜੂਗੀ, ਕਿਉਂਕਿ ਇੰਨਾ ਕੁਝ ਤੁਸੀਂ ਲਈ ਫਿਰਦੇ ਹੋ ਅਕਾਲੀ ਦਲ 'ਚ। ਸੋ ਅਕਾਲੀ ਦਲ ਦਾ ਜਿਹੜਾ ਟਰੈਕ ਰਿਕਾਰਡ ਪਹਿਲਾਂ ਵਾਲਾ ਤੇ ਅੱਜ ਵਾਲਾ ਬਿਲਕੁਲ ਦਿਨ ਰਾਤ ਦਾ ਫਰਕ ਪੈ ਗਿਆ। ਪਹਿਲਾਂ ਹੀ ਕਿਹਾ ਜਾਂਦਾ ਸੀ ਜੇ ਕੋਈ ਮੁੰਡਾ ਵਿਗੜਿਆ ਹੋਇਆ ਉਹਨੂੰ ਅਕਾਲੀ ਦਲ 'ਚ ਸ਼ਾਮਲ ਕਰਾ ਦਿਓ, ਮਹੀਨੇ ਦੋ ਮਹੀਨੇ ਬਾਅਦ ਆਪੇ ਸੁਧਰ ਜੂ। ਹੁਣ ਬਿਲਕੁਲ ਉਲਟਾ ਹੋ ਗਿਆ। ਜੇ ਕੋਈ ਕਿਸੇ ਦਾ ਚੰਗਾ ਭਲਾ ਸਾਊ ਮੁੰਡਾ ਉਹਨੂੰ ਅਕਾਲੀ ਦਲ 'ਚ ਸ਼ਾਮਲ ਕਰਾ ਦਿਓ, ਮਹੀਨੇ ਦੋ ਮਹੀਨੇ 'ਚ ਆਪੇ ਕੁਝ ਨਾ ਕੁਝ ਬਣ ਜਾਊਗਾ, ਜਾਂ ਭਗੌੜਾ ਹੋ ਜਾਊਗਾ, ਜਾਂ ਜਾਂ ਨਸ਼ੇੜੀ ਬਣ ਜਾਊਗਾ, ਜਾਂ ਡਰੱਗ ਵੇਚਣ ਲੱਗ ਜਾਊਗਾ, ਜਾਂ ਦਸ ਨੰਬਰੀਆ ਬਣ ਜਾਊਗਾ। ਸੋ ਅਕਾਲੀ ਦਲ ਤੋਂ ਮੈਂ ਮੰਗ ਕਰਦਾ ਕਿ ਇਮੀਡੀਏਟਲੀ ਉਹਨੂੰ ਇਹ ਕੱਢ ਕੇ ਪਾਰਟੀ ਦੇ ਵਿੱਚੋਂ ਔਰ ਪੰਜਾਬੀਆਂ ਤੋਂ ਮਾਫੀ ਮੰਗਣ ਇਸ ਗੱਲ।
ਦੱਸ ਦਈਏ ਕਿ ਸੀਨੀਅਰ ਅਕਾਲੀ ਆਗੂ virsa singh valtoha ਤੇ ਛੱਤੀ ਸਾਲ ਪੁਰਾਣੇ ਇੱਕ ਕਤਲ ਮਾਮਲੇ ਵਿੱਚ ਪੁਲਿਸ ਚਲਾਨ ਪੇਸ਼ ਕੀਤਾ ਗਿਆ, ਜਿਸ ਵਿੱਚ ਬਿਨਾਂ ਕਲੀਨ ਚਿੱਟ ਮਿਲਿਆ ਉਹ ਦੋ ਵਾਰ ਵਿਧਾਇਕ ਬਣ ਚੁੱਕੇ ਹਨ। Bureau report, Spokesman T V.